ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਦਿਖਾਵਾਂਗੇ ਅਸੀਂ ਪੁਰਾਣੇ ਸਿੱਕੇ, ਜਿਹੜੇ ਕਿ ਉੱਨੀ ਸੌ ਵੀਹ, ਉੱਨੀ ਸੌ ਇਕੱਤੀ ਤੇ ਉੱਨੀ ਸੌ ਪੰਤਾਲੀ ਦੇ ਵਿੱਚ ਬਣੇ ਹੋਏ ਸਿੱਕੇ ਨੇ। ਤੇ ਇਹ ਕਿਸੇ ਦੇ ਘਰੇ ਅੱਜ ਕੱਲ੍ਹ ਪੰਜਾਬ ਦੇ ਵਿੱਚ, ਆਪਣੇ ਦੇ ਵਿੱਚ, ਪਿੰਡਾਂ ਦੇ ਵਿੱਚ ਤਾਂ ਰੇਅਰ ਹੀ ਬਚੇ ਹੋਏ ਨੇ, ਕਿਉਂਕਿ ਆਪਣੇ ਘਰਾਂ ਦੇ ਵਿੱਚ ਅਕਸਰ ਲੋਕੀ ਬਹੁਤ ਘੱਟ ਕਲੈਕਸ਼ਨ ਕਰਦੇ ਨੇ ਇਹਨਾਂ ਸਿੱਕਿਆਂ ਦੀ। ਤੇ ਇਹ ਸਿੱਕੇ ਬਈ ਲਾਹੌਰ ਮਿੰਟ ਤੇ ਬੰਬੇ ਮਿੰਟ ਦੇ ਸਿੱਕੇ ਨੇ। ਇਹ ਸਿੱਕਿਆਂ ਦੀ ਵੈਲਿਊ ਜੇ ਆਪਾਂ ਦੇਖੀਏ ਤਾਂ ਜਿਵੇਂ ਕੋਈ ਸਿੱਕਾ ਦੋ ਸੌ ਦਾ ਹੈ ਨਾ, ਤੇ ਕੋਈ ਸਿੱਕਾ ਪੰਜ ਸੌ ਰੁਪਏ ਦਾ ਗਾ, ਤੇ ਕੋਈ ਸਿੱਕਾ ਹਜ਼ਾਰ ਰੁਪਏ ਦਾ। ਦਿੱਲੀ ਦੇ ਵਿੱਚ ਬਈ ਇਹਨਾਂ ਦੇ ਐਗਜੀਬਿਸ਼ਨ ਲੱਗਦੇ ਨੇ, ਉੱਥੇ ਇਹਨਾਂ ਚੀਜ਼ਾਂ ਦੀ ਬੋਲੀ ਵੀ ਲੱਗਦੀ ਹੈ ਕਿ ਪੁਰਾਣੀਆਂ ਚੀਜ਼ਾਂ ਜਿਵੇਂ ਕੋਈ ਸਿੱਕੇ ਹੋ ਗਏ ਹੈ ਨਾ, ਜਿਵੇਂ ਪੁਰਾਣੇ ਬਰਤਨ ਹੋ ਗਏ, ਜਾਂ ਕੁਛ ਵੀ ਜਿਹੜੀਆਂ ਆਪਾਂ ਕਲਾਸੀਕਲ ਓਲਡ ਚੀਜ਼ਾਂ ਕਹਿ ਦਿੰਦੇ ਹਾਂ ਹੈ ਨਾ, ਉਹ ਚੀਜ਼ਾਂ ਦੇ ਸਾਰਿਆਂ ਦੀ ਬਹੁਤ ਤਕੜੀ ਵੈਲਿਊ ਆ ਗਈ ਅਤੇ ਵਧੀਆ ਉਹਨਾਂ ਦੀ ਕੀਮਤ ਵੀ ਮਿਲਦੀ ਆ। ਕਈ ਲੋਕ ਬਈ ਇਹਨਾਂ ਨੂੰ ਸਾਂਭ ਕੇ ਵੀ ਰੱਖਦੇ ਨੇ, ਕਿਉਂਕਿ ਉਹ ਕਲੈਕਸ਼ਨ ਕਰਨ ਦੇ ਸ਼ੌਕੀਨ ਹੁੰਦੇ ਨੇ। ਸੋ ਸਾਨੂੰ ਵੀ ਇਹ ਛੋਟੇ ਹੁੰਦੇ ਸਾਡੀ ਦਾਦੀ ਨੇ ਦਿੱਤੇ ਸੀ ਅਤੇ ਅਸੀਂ ਉਹ ਚੀਜ਼ ਸਾਂਭ ਕੇ ਰੱਖੀ, ਅਤੇ ਉਹ ਤੋਂ ਬਾਅਦ ਹੁਣ ਸਾਨੂੰ ਇਹ ਚੀਜ਼ਾਂ ਬਾਰੇ ਪਤਾ ਲੱਗਿਆ ਸੀ, ਅਤੇ ਹੁਣ ਅਸੀਂ ਇਹ ਸਿੱਕੇ ਕੱਢ ਕੇ ਜਦੋਂ ਦੇਖੇ ਅਤੇ ਵੀਡੀਓ ਦੇਖੀ ਅਤੇ ਉਹਨਾਂ ਦੇ ਵਿੱਚ ਸਾਨੂੰ ਇਹਨਾਂ ਚੀਜ਼ਾਂ ਦੀ ਕੀਮਤ ਪਤਾ ਲੱਗੀ। ਪਰ ਆਪਣੇ ਪਿੰਡਾਂ ਦੇ ਵਿੱਚ ਜੇ ਆਪਾਂ ਦੇਖੀਏ, ਪੰਜਾਬ ਦੇ ਵਿੱਚ ਵੀ ਤੇ ਹੋਰ ਜਿਹੜੇ ਆਪਣੇ ਪੂਰੇ ਇੰਡੀਆ ਦੇ ਵਿੱਚ ਹੀ ਜੇ ਆਪਾਂ ਦੇਖੀਏ ਤਾਂ ਬਹੁਤ ਘੱਟ ਕਲੈਕਸ਼ਨ ਕਰਨ ਦੇ ਸ਼ੌਕੀਨ ਨੇ, ਪਰ ਵਿਦੇਸ਼ਾਂ ਦੇ ਵਿੱਚ ਇਹ ਚੀਜ਼ ਦੀ ਬਹੁਤ ਵੈਲਿਊ ਹੈਗੀ, ਉੱਥੇ ਹੋਰ ਵੀ ਵੱਧ ਵੈਲਿਊ ਹੈਗੀ। ਉੱਥੇ ਜਿਹੜੇ ਇੰਗਲਿਸ਼ਮੈਨ ਨੇ ਜਾਂ ਜਿਹੜੇ ਕੋਈ ਵੀ ਮੰਨ ਕੇ ਚੱਲੋ ਜਿਵੇਂ ਯੂਰਪ ਕੰਟਰੀ ਆ ਗਏ, ਅਤੇ ਉਹ ਬਹੁਤ ਇਹਨਾਂ ਚੀਜ਼ਾਂ ਦੀ ਵੈਲਿਊ ਲਾਉਂਦੇ ਨੇ ਅਤੇ ਵਧੀਆ ਕਲੈਕਸ਼ਨ ਕਰਕੇ ਰੱਖਦੇ ਨੇ, ਅਤੇ ਆਪਣੇ ਤਾਂ ਇਹ ਚੀਜ਼ਾਂ ਰੇਅਰ ਹੀ ਨੇ, ਅਤੇ ਆਪਾਂ ਨੂੰ ਇਹ ਚੀਜ਼ਾਂ ਨੂੰ ਬਈ ਸਾਂਭ ਕੇ ਰੱਖਣਾ ਚਾਹੀਦਾ। ਹੁਣ ਤੁਹਾਨੂੰ ਅਸੀਂ ਸਿੱਕੇ ਦਿਖਾ ਵੀ ਦਿੰਦੇ ਹੈਗੇ ਇਕੱਲੇ ਇਕੱਲੇ ਕਰਕੇ। ਅੱਜ ਤੁਹਾਨੂੰ ਅਸੀਂ ਸਿੱਕੇ ਦਿਖਾਉਂਦੇ ਹੈਗੇ। ਆਹ ਸਿੱਕਾ ਉੱਨੀ ਸੌ ਪੰਤਾਲੀ ਦਾ ਹੈਗਾ ਸੰਨ ਦਾ, ਅਤੇ ਆਹ ਸਿੱਕਾ ਵੀ ਉੱਨੀ ਸੌ ਚੁਤਾਲੀ ਦਾ ਹੈਗਾ, ਉੱਨੀ ਸੌ ਚੁਤਾਲੀ ਦਾ ਇਹ ਇੱਕ ਪੈਸਾ। ਅਤੇ ਆਹ ਸਿੱਕਾ ਹੈਗਾ ਗਾ ਉੱਨੀ ਸੌ ਤਰਵੰਜਾ ਦਾ ਇਹ ਸਿੱਕਾ ਹੈਗਾ। ਅਤੇ ਆਹ ਸਿੱਕਾ ਹੈਗਾ ਬਈ ਉੱਨੀ ਸੌ ਵੀਹ ਦਾ, ਇੱਕ ਕੁਆਟਰ ਆਨਾ। ਅਤੇ ਆਹ ਸਿੱਕਾ ਹੈਗਾ ਇੱਕ ਕੁਆਟਰ ਆਨਾ ਉੱਨੀ ਸੌ ਇਕਤਾਲੀ ਦਾ। ਅਤੇ ਆਹ ਹੈਗਾ ਬਈ ਇੱਕ ਕੁਆਟਰ ਆਨਾ ਉੱਨੀ ਸੌ ਬਾਰਾਂ ਦਾ।
ਤੇ ਆਹ ਹੈਗਾ ਬਈ ਇੱਕ ਕੁਆਟਰ ਆਨਾ ਇੰਡੀਆ ਉੱਨੀ ਸੌ ਇਕੱਤੀ ਦਾ। ਆਹ ਹੈਗਾ ਬਈ ਉੱਨੀ ਸੌ ਅੱਠ ਦਾ ਇੱਕ ਕੁਆਟਰ ਆਨਾ। ਤੇ ਆਹ ਹੈਗਾ ਉੱਨੀ ਸੌ ਇਕਵੰਜਾ ਦਾ ਇੱਕ ਪੈਸਾ। ਤੇ ਮੈਂ ਨਾ ਇਹ ਬਣਿਆ ਹੈਗਾ ਦੋ ਹਜ਼ਾਰ ਦੋ ਦਾ। ਤੇ ਆਹ ਤੁਸੀਂ ਦੇਖ ਸਕਦੇ ਹੋ ਦੋ ਰੁਪਈਏ ਦੇ ਸਿੱਕੇ, ਇੱਕ ਰੁਪਈਏ ਦਾ ਤੇ ਇੱਕ ਪੈਸਾ, ਦੋ ਪੈਸਾ, ਤਿੰਨ ਪੈਸੇ ਤੇ ਦਸੀ ਵੀਸੀ, ਇਹ ਆਪਾਂ ਨੂੰ ਪਤਾ ਹੀ ਹੈਗਾ। ਸੋ ਸਾਰਿਆਂ ਦਾ ਧੰਨਵਾਦ ਬਈ ਤੇ ਸਾਰਿਆਂ ਦਾ thanks ਕਰਦੇ ਹਾਂ ਤੇ ਵੀਡੀਓ ਨੂੰ ਸ਼ੇਅਰ, ਕਮੈਂਟ ਤੇ ਲਾਈਕ ਕਰ ਦਿਓ।